ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ ਹੋਣੀ, ਉਹਨਾਂ ਨੇ ਆਜ਼ਾਦ ਕੈਂਡੀਡੇਟ ਜਿਹੜੀ ਚੋਣ ਵਜੋਂ ਲੜਨ ਦੀ ਜਿਹੜੀ ਗੱਲਬਾਤ ਹੈ ਉਹ ਕੀਤੀ ਹੈਗੀ ਹੈ। ਸਰਦਾਰ avtar singh ਜੀ, ਕੀ ਕਹੋਗੇ ਜਿਸ ਤਰੀਕੇ ਦਾ ਚੋਣ ਸਮੀਕਰਨ ਬਣ ਰਿਹਾ ਹੈਗਾ ਜਾਂ ਜਿਸ ਤਰੀਕੇ ਦੇ ਅਕਾਲੀ ਦਲ ਦੇ ਉਮੀਦਵਾਰ ਆ, ਤੁਸੀਂ ਕਹਿ ਕੇ ਆਏ ਹੋ ਕਿ ਕਿਤੇ ਨਾ ਕਿਤੇ ਸੈਟਿੰਗ ਇੱਥੇ ਹੋਈ ਲੱਗਦੀ ਹੈ ਕਿ ਕਿਤੇ ਹੈਲਪ ਕੀਤੀ ਜਾਵੇ ਕਿਤੇ ਨਾ ਕਿਤੇ ਰਵਨੀਤ ਸਿੰਘ ਬਿੱਟੂ ਹੋਣਾ ਦੀ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਜਿਹੜਾ ਲੁਧਿਆਣੇ ਵਾਲਾ ਜਿਹੜਾ ਇਲਾਕਾ ਹੈਗਾ ਨਾ, ਸੋ ਲੁਧਿਆਣੇ ਵਿੱਚ ਨੌ ਵਿਧਾਨ ਸਭਾ ਹਲਕੇ ਆ, ਜਿਹਦੇ ਚੋਂ ਛੇ ਸ਼ਹਿਰੀ ਇਲਾਕੇ ਆ, ਮਤਲਬ ਕਿ ਜਿਹੜੇ ਜਿਹੜੇ ਸ਼ਹਿਰੀ ਨੇ, ਜਿਹੜੇ ਲੁਧਿਆਣੇ ਸ਼ਹਿਰ ਦੇ ਹੀ ਵਿਧਾਨ ਸਭਾ ਹਲਕੇ ਆ ਨਾ ਛੇ, ਉਹ ਸਾਰਾ ਸ਼ਹਿਰ ਆ ਜਿਹੜਾ ਉਹ ਲੋਕ ਸਭਾ ਲਈ ਭੁਗਤਦਾ।
ਹੂੰ ਹੂੰ ਜੀ
ਚਾਰ ਚਾਰ ਕੁ ਇਲਾਕੇ ਜਿਹੜੇ ਹੋਰ ਹੈਗੇ ਆ, ਜਿਹਦੇ ਵਿੱਚੋਂ ਖੰਨਾ, ਪਾਇਲ ਤੇ ਬੀਜਾ ਮੇਰੇ ਖਿਆਲ ਤਿੰਨ ਪੈਂਦੇ ਆ, ਜਾਂ ਜਾਂ ਜਿਹੜਾ ਜਿੱਥੋਂ ਮਨਪ੍ਰੀਤ ਸਿੰਘ ਇਯਾਲੀ, ਸੌਰੀ ਦਾਖਾ ਵਾਲਾ ਵੀ, ਦਾਖਾ ਵਾਲਾ ਤੇ ਪਾਇਲ ਆ ਜਿਹੜਾ, ਤੇ ਇੱਕ ਹੋਰ ਹਲਕਾ ਜਿਹੜੇ।
ਹੂੰ ਹੂੰ ਦਾਖਾਂ ਵਾਲਾ ਜੀ ਜੀ ਅਜੇ ਮਨਪ੍ਰੀਤ ਸਿੰਘ ਇਯਾਲੀ ਉੱਥੋਂ ਸਟਰੋਂਗ ਉਮੀਦਵਾਰ ਨਹੀਂ ਸੀ ਹੋ ਸਕਦੇ?
ਹਾਂ, ਬਿਲਕੁਲ ਸਟਰੋਂਗ ਉਮੀਦਵਾਰ ਸੀ। ਸੋ ਮਨਪ੍ਰੀਤ ਸਿੰਘ ਇਯਾਲੀ ਦੇ ਨਾਂ ਤੇ ਜਿਹੜਾ ਹੈਗਾ ਵੀ ਅਕਾਲੀ ਦਲ ਨੂੰ ਦਾਅ ਖੇਡਣਾ ਚਾਹੀਦਾ ਸੀ। ਤੇ ਦੂਜਾ ਜਿਹੜਾ ਤੁਸੀਂ ਕਿਹਾ ਵੀ ਕਮਲਜੀਤ ਸਿੰਘ ਬਰਾੜ ਇੱਕ ਗੁਰਸਿੱਖ ਨੌਜਵਾਨ ਹੈ, ਕਾਂਗਰਸ ਛੱਡ ਕੇ ਆਏ ਹੈਗੇ ਆ, ਪੰਥਕ ਜਜ਼ਬੇ ਨੂੰ ਉਹ ਇੱਕ ਤਰ੍ਹਾਂ ਨਾਲ ਆਇਡੈਂਟੀਫਾਈ ਵੀ ਕਰਦੇ ਆ ਤੇ ਉਹਦੇ ਨਾਲ ਵੀ ਖੜਦੇ ਹੈਗੇ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਹੁਤ ਸਰਗਰਮ ਹੋਏ ਆ, ਜਿਸ ਕਰਕੇ ਉਹਨਾਂ ਦੀ ਟਿਕਟ ਆ ਜਿਹੜੀ ਕਾਂਗਰਸ ਵੱਲੋਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ।
ਹੂੰ
ਸੋ ਜਾਂ ਤਾਂ ਅਕਾਲੀ ਦਲ ਉਹਨਾਂ ਨੂੰ ਹੀ ਅਪਣਾ ਲੈਂਦਾ ਹੈ ਨਾ, ਸੋ ਉਹਨਾਂ ਨੂੰ ਅਕਾਲੀ ਸਫਾਂ ਵਿੱਚ ਲੈ ਆਉਂਦਾ।
ਹੂੰ ਬਿਲਕੁਲ ਜੀ ਜੀ
ਜੇ ਜੇ ਮਹਿੰਦਰ ਸਿੰਘ ਕੇਪੀ ਨੂੰ ਲਿਆਂਦਾ ਜਾ ਸਕਦਾ ਕਾਂਗਰਸ ਚੋਂ, ਤਾਂ ਕਮਲਜੀਤ ਸਿੰਘ ਬਰਾੜ ਵਰਗੇ ਪੰਥਕ ਜਜ਼ਬੇ, ਮੈਂ ਦੇਖਿਆ ਉਹਨਾਂ ਦੀਆਂ ਵੀਡੀਓ ਸੁਣ ਰਿਹਾ, ਗੁਰਬਾਣੀ ਬਹੁਤ ਕੰਠ ਹੈ ਉਹਨਾਂ ਨੂੰ, ਜਾਣੀ ਉਹ ਜਗ ਲਗਾਤਾਰ ਗੁਰਬਾਣੀ ਦੀਆਂ ਹਨਾ ਬਹੁਤ ਵੱਡੇ ਵੱਡੇ ਸ਼ਬਦ ਆ ਜਿਹੜੇ ਲਗਾਤਾਰ ਮੂੰਹ ਜ਼ਬਾਨੀ ਨੇ ਔਰ ਬੜੇ ਬਕਾਇਦਾ ਉਹ ਬੜੇ ਵਧੀਆ ਢੰਗ ਨਾਲ।
ਤੇ ਫਿਰ ਇਹਨਾਂ ਨੂੰ ਕਿਉਂ ਨਹੀਂ? ਹੂੰ ਹੂੰ ਜੀ ਬਿਲਕੁਲ ਬਿਲਕੁਲ ਹੂੰ
ਸੋ ਅਕਾਲੀ ਦਲ ਨੂੰ ਇਹੋ ਜਿਹੇ ਨੌਜਵਾਨਾਂ ਦੀ ਲੋੜ ਹੈ ਜਿਹੜੇ ਜਿਹੜੇ ਗੁਰਬਾਣੀ ਜਿਨ੍ਹਾਂ ਨੂੰ ਇਸ ਤਰ੍ਹਾਂ ਯਾਦ ਹੋਵੇ ਔਰ ਗੁਰਬਾਣੀ ਦੇ ਸੰਦਰਭ ਵਿੱਚ ਉਹ ਆਪਣਾ ਜਿਹੜਾ ਲੌਜਿਕ ਆ ਉਹ ਪੁੱਟ ਕਰ ਸਕਦੇ ਹੋਣ।
ਹੂੰ ਹੂੰ ਜੀ ਜੀ
ਸੋ ਹੁਣ ਹੁਣ ਇਹਦੇ ਵਿੱਚ ਹੈਗਾ ਵੀ ਪੈਂਹਠ ਪਰਸੈਂਟ ਸ਼ਹਿਰੀ ਵੋਟ ਆ, ਉਹਦੇ ਵਿੱਚੋਂ ਖੰਨਾ ਤੇ ਮੰਡੀ ਗੋਬਿੰਦਗੜ੍ਹ ਦੀਆਂ ਵੀ ਜੇ ਆ ਜਾਂਦੇ, ਉਹਨਾਂ ਦੇ ਸ਼ਹਿਰਾਂ ਦੀ ਵੋਟ ਆ ਜਿਹੜੀ, ਲੁਧਿਆਣੇ ਦੀ ਤਾਂ ਹੈਗੀ ਉਹ ਅੱਜ ਦਾ, ਜਾਂ ਮੁੱਲਾਂਪੁਰ ਦਾਖਾਂ ਜਿਹੜਾ ਮੁੱਲਾਂਪੁਰ ਦੀ ਸ਼ਹਿਰੀ ਵੋਟ ਹੈ, ਹਿੰਦੂ ਵੋਟ ਉਹ ਹੈਗੀ ਆ।
ਹੂੰ ਹੂੰ
ਸੋ ਅਕਾਲੀ ਦਲ ਨੇ ਕਮਜ਼ੋਰ ਕੈਂਡੀਡੇਟ ਦਿੱਤਾ, ਉਹ ਕੋਈ ਵਧੀਆ ਚਿਹਰਾ ਦੇਣਾ ਚਾਹੀਦਾ ਸੀ। ਬੇਸ਼ੱਕ ਨਵਾਂ, ਇਸ ਗੱਲੋਂ ਪੋਜ਼ਿਟਿਵਿਟੀ ਜਾਂਦੀ ਆ ਵੀ ਨਵੇਂ ਚਿਹਰੇ ਵੀ ਹੈਗੇ ਨੇ, ਪਰ ਜਦੋਂ ਜੰਗ ਇਸ ਤਰ੍ਹਾਂ ਲੱਗੀ ਹੋਵੇ ਵੀ ਸਿਰ ਵੱਢ ਵੀ ਲੜਾਈ ਆ, ਉਸ ਵੇਲੇ ਤੁਹਾਨੂੰ
ਹੂੰ ਜੀ ਤੇ ਕਾਂਗਰਸ ਕਿਸ ਚੀਜ਼ ਦਾ ਇੰਤਜ਼ਾਰ ਇੱਥੇ ਕਰ ਰਹੀ ਹੈ?
ਕਾਂਗਰਸ ਹਾਲੇ ਉਹਨਾਂ ਦਾ ਕਿਉਂਕਿ ਬੈਠਕ ਹੋ ਰਹੀ ਹੈ ਉਹਨਾਂ ਦੀ, ਸੋ ਕਾਫੀ ਜਾਂ ਤਾਂ ਉਹ ਸਿਮਰਜੀਤ ਸਿੰਘ ਬੈਂਸ, ਕਿਉਂਕਿ ਜੇ ਦਾਅ ਖੇਲਣਾ ਤਾਂ ਜੇ ਜੇ ਵੋਟਾਂ ਹੀ ਲੜਨੀਆਂ ਨੇ ਹਨਾ, ਵੀ ਜੇ ਇਲੈਕਸ਼ਨਾਂ ਹੀ ਲੜਨੀਆਂ ਵੀ ਹਰਾਉਣਾ ਹੀ ਆ, ਤਾਂ ਸਿਮਰਜੀਤ ਸਿੰਘ ਬੈਂਸ ਇੱਕ ਚੰਗੇ ਉਮੀਦਵਾਰ ਹੋ ਸਕਦੇ ਆ।
ਹੂੰ ਹੂੰ ਹੂੰ
ਨਹੀਂ ਫਿਰ ਉਹਨਾਂ ਨੂੰ, ਕਿਉਂਕਿ ਕਮਲਜੀਤ ਸਿੰਘ ਬਰਾੜ ਕਾਂਗਰਸ ਚੋਂ ਹੀ ਗਏ ਨੇ, ਤੇ ਹੋ ਸਕਦਾ ਵੀ ਉਹ ਕਮਲਜੀਤ ਸਿੰਘ ਬਰਾੜ ਨੂੰ ਜੇ ਸੈਂਟਰ ਲੀਡਰਸ਼ਿਪ ਲੈ ਲਵੇ, ਉਹਦੇ ਚੋਂ ਜਿਹੜਾ ਵੱਡਾ ਪੰਗਾ ਉਹ ਰਾਜਾ ਵੜਿੰਗ ਪਾਉਣਗੇ, ਕਿਉਂਕਿ ਰਾਜਾ ਵੜਿੰਗ ਦੇ ਕਹਿਣ ਤੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਹਨਾ।
ਜੀ ਜੀ ਹੂੰ ਹੂੰ ਬਾਹਰ ਕੱਢਿਆ ਗਿਆ ਸੀ ਬਿਲਕੁਲ। ਹੂੰ
ਸੋ ਇਸ ਤਰ੍ਹਾਂ ਇਹ ਕੰਪਲਿਕੇਸ਼ਨ ਆ। ਕਾਂਗਰਸ ਅੱਜ ਜਾਂ ਕੱਲ੍ਹ ਆ ਜਿਹੜਾ ਫੈਸਲਾ ਕਰ ਲਵੇਗੀ, ਜੇ ਉਹਨਾਂ ਨੇ ਵੀ ਕੋਈ ਕਮਜ਼ੋਰ ਕੈਂਡੀਡੇਟ ਦਿੱਤਾ ਤਾਂ ਹੋ ਸਕਦਾ ਵੀ ਰਵਨੀਤ ਸਿੰਘ ਬਿੱਟੂ ਦੀ ਜਿੱਤ ਹੈ ਜਿਹੜੀ ਉਹ ਹੋ ਜੇ, ਪਰ ਥੋੜ੍ਹੀਆਂ ਵੋਟਾਂ ਨਾਲ ਹੋ ਸਕਦੀ ਆ। ਹਾਲੇ ਆਪਾਂ ਇਹ ਕਹਿ ਨਹੀਂ ਸਕਦੇ ਹਨਾ ਵੀ, ਕਿਉਂਕਿ ਟਫ ਫਾਈਟ ਹੋਣੀ ਆ ਕਈ ਪਾਸਿਆਂ ਤੋਂ।
ਹੂੰ ਜੀ ਜੀ ਬਿਲਕੁਲ।
ਜੇ ਬੈਂਸ ਜੇ ਬੈਂਸ ਉਨੀ ਆਜ਼ਾਦ ਉਮੀਦਵਾਰ ਆ ਜਾਂਦੇ ਆ ਤਾਂ ਉਹਨਾਂ ਦੀ ਜਿਹੜੀ ਤਿੰਨ ਲੱਖ ਦੀ ਵੋਟ ਪਿਛਲੀ ਵਾਰੀ ਪਈ ਆ, ਜੇ ਢਾਈ ਵੀ ਪੈ ਜਾਂਦੀ ਆ, ਦੋ ਵੀ ਪੈ ਜਾਂਦੀ ਆ, ਉਹ ਜਿਹੜੀ ਰਵਨੀਤ ਬਿੱਟੂ ਦੀ ਟੁੱਟਣੀ ਆ ਕਿ ਸੋ ਇਸ ਤਰ੍ਹਾਂ ਦਾ ਕਾਫੀ ਖਿਲਾਰਾ ਪੈਣਾ ਹੈ।
ਹੂੰ ਹੂੰ ਜੀ ਦੋ ਵੀ ਪੈ ਜਾਂਦੀ ਹੈ ਤੇ ਬਾਕੀਆਂ ਦਾ ਕੀ ਹੋਊਗਾ? ਹੂੰ ਜੀ ਬਿਲਕੁਲ ਜੀ, ਕਾਫੀ ਇੰਟਰਸਟਿੰਗ ਹੋਣਗੇ ਜਿਹੜੇ ਲੁਧਿਆਣਾ ਸੀਟ ਦੇ ਵੀ ਸਮੀਕਰਨ।